ਕਿਸਾਨ ਜਥੇਬੰਦੀਆਂ ਦੀ ਕੇਂਦਰੀ ਮੰਤਰੀ ਦੇ ਨਾਲ ਤੇ ਪੰਜਾਬ ਸਰਕਾਰ ਦੇ ਮੰਤਰੀ ਤੇ ਅਧਿਕਾਰੀਆਂ ਨਾਲ ਹੋਈ ਬੈਠਕ ਦੇ ਕੀ ਨਤੀਜੇ? ਹਾਲਾਂਕਿ ਬਹੁਤ ਸਾਰੀਆਂ ਖਬਰਾਂ ਵਿੱਚ ਇਹੀ ਸੁਣਨ ਨੂੰ ਮਿਲਿਆ ਕਿ ਬੇਨਤੀਜਾ ਰਹੀ ਮੀਟਿੰਗ। ਇਸ ਤੇ ਗੱਲ ਕਰਾਂਗੇ ਕਿ ਜਿੰਨੀ ਵੀ ਗੱਲਬਾਤ ਹੋਈ ਉਹ ਕੀ ਹੋਈ ਔਰ ਇਸ ਦੇ ਪ੍ਰਭਾਵ ਕੀ ਪੈਣਗੇ। ਮੇਰੇ ਨਾਲ ਫੋਨ ਲਾਈਨ ਤੇ ਨੇ Malvinder Singh Mali ਜੀ। ਮਾਲੀ ਸਾਹਿਬ, ਜਿਹੜੀ ਚੰਡੀਗੜ੍ਹ ਵਿੱਚ ਹੋਈ ਬੈਠਕ ਹੈ, ਹਾਲਾਂਕਿ ਇਸ ਨੂੰ ਪੰਜਵੇਂ ਦੌਰ ਦੀ ਬੈਠਕ ਕਿਹਾ ਗਿਆ, ਪਰ ਨਵੇਂ ਸਿਰੇ ਤੋਂ ਗੱਲਬਾਤ ਤੁਰੀ ਹੈ ਤੇ ਇਸ ਨੂੰ ਆਪਾਂ ਕਹਾਂਗੇ ਪਹਿਲੀ ਮੀਟਿੰਗ ਹੈ। ਤਾਂ ਇਸ ਮੀਟਿੰਗ ਤੋਂ ਜਿਹੜੀਆਂ ਗੱਲਾਂ ਬਾਹਰ ਆਈਆਂ ਨੇ ਮੀਡੀਆ ਦੇ ਜ਼ਰੀਏ, ਜੋ ਮੰਤਰੀ ਨੇ ਕਹੀਆਂ, ਜੋ ਕਿਸਾਨ ਜਥੇਬੰਦੀਆਂ ਨੇ ਕਹੀਆਂ, ਉਹਦੇ ਤੋਂ ਤੁਸੀਂ ਕੀ ਵਿਸ਼ਲੇਸ਼ਣ ਕੀਤਾ ਆਪਣੇ ਆਧਾਰ ਦੇ ਉੱਤੇ, ਆਪਣੇ ਪੱਧਰ ਦੇ ਉੱਤੇ ਕਿ ਕੀ ਕੀ ਹੋ ਸਕਦਾ, ਸੰਭਾਵਨਾਵਾਂ ਕੀ ਕੀ ਨੇ, ਕਿ ਮਸਲਾ ਹੱਲ ਹੋਵੇਗਾ?
ਦੇਖੋ, ਪਹਿਲੀ ਗੱਲ ਇਹ ਆ, ਮੰਗਾਂ ਵਾਜਬ ਹੋਣਾ ਇੱਕ ਵੱਖਰੀ ਗੱਲ ਆ ਪਰ ਉਹ ਮੰਗਾਂ ਦਾ ਆਕਾਰ ਕਿੱਡਾ ਵੱਡਾ, ਜਿਨ੍ਹਾਂ ਨੇ ਮੰਗਾਂ ਮਨਵਾਉਣੀਆਂ ਨੇ ਉਹ ਆਪਸ ਦੇ ਵਿੱਚ ਉਹਨਾਂ ਦਾ ਕਿੰਨਾ ਕੁ ਏਕਾ, ਜਿਹਨੇ ਮੰਨਣੀਆਂ ਨੇ ਉਹ ਤੇ ਕਿੰਨਾ ਕੁ ਦਬਾਅ ਤੇ ਉਹਦੀ ਸਮਝ ਤੇ ਪਹੁੰਚ ਕੀ ਇਹਨਾਂ ਗੱਲਾਂ ਬਾਰੇ, ਇਹਦਾ ਸਹੀ ਜਾਇਜ਼ਾ ਲੈਣਾ ਜ਼ਰੂਰੀ ਆ।
ਜੀ, ਜੀ।
ਫੇਰ ਇਹ ਆਪਾਂ ਕਿਸੇ ਸਿੱਟੇ ਤੇ ਪਹੁੰਚ ਸਕਦੇ ਆ, ਫੇਰ ਇਹ ਕੋਈ ਸਹੀ ਘੋਲ ਰੂਪ ਅਪਣਾ ਸਕਦੇ ਆ।
ਜੀ।
ਆਪਦੇ ਆਪ 'ਚ ਗੱਲ ਕਰਨੀ ਉਹ ਕੋਈ ਵੱਡੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਸਮੱਸਿਆ ਸਭ ਤੋਂ ਵੱਡੀ ਉਦੋਂ ਵੀ ਇਹੀ ਆਈ ਸੀ ਵੀ ਕਿਸਾਨ ਅੰਦੋਲਨ ਐਡਾ ਵੱਡਾ ਸੀ, ਉਹ ਖਿੰਡਿਆ ਹੋਇਆ, ਉਹਨੂੰ ਮੁੜ ਇਕੱਠੇ ਕਰਨ ਦੀ ਲੋੜ ਆ। ਉਸ ਦੌਰਾਨ ਕਿਉਂਕਿ ਉਦੋਂ ਵੀ ਇਹੀ ਕਹਿ ਕੇ ਆਏ ਸੀ ਵੀ ਅਸੀਂ ਕਿਸਾਨ ਅੰਦੋਲਨ ਮੁਲਤਵੀ ਕਰਦੇ ਹਾਂ। ਜੇ ਮੁਲਤਵੀ ਕਰਦੇ ਆ ਫਿਰ ਉਹਨੂੰ ਮੁੜ ਕੇ ਸ਼ੁਰੂ ਕਰਨ ਵੇਲੇ ਵੀ ਪਹਿਲਾਂ ਵਾਂਗੂ ਇੱਕ ਆਪਸੀ ਵਿਚਾਰ ਵਟਾਂਦਰਾ ਜਾਂ ਮੌਕੇ ਦਾ ਜਾਇਜ਼ਾ, ਹਾਲਤਾਂ ਕੀ ਨੇ, ਇੱਕ ਸਾਂਝੀ ਸਮਝ ਅਪਣਾਉਣੀ ਚਾਹੀਦੀ ਸੀ।
ਜੀ। ਜੀ।
ਇਹ ਜਿਹੜੀਆਂ ਦੋ ਕਿਸਾਨ ਜਥੇਬੰਦੀਆਂ, ਪੰਧੇਰ ਵਾਲੀ ਤੇ dallewal ਵਾਲੀ, ਇਹਨਾਂ ਨੇ ਉਦੋਂ ਹਾਲਤ ਦਾ ਜਾਇਜ਼ਾ ਲਿਆ ਜਿਹੜਾ ਗਲਤ ਜਾਇਜ਼ਾ ਲਿਆ, ਤੇ ਕੇਂਦਰ ਸਰਕਾਰ ਨੇ ਉਸ ਮੌਕੇ ਦਾ ਫਾਇਦਾ ਉਠਾਇਆ। ਜਿਹੜੀ ਗੱਲ ਖਾਤਰੋਂ ਲਗਾਤਾਰ ਜਾਲ ਪਾ ਰਹੇ ਸੀ ਕਿਸਾਨ ਅੰਦੋਲਨ ਤੇ ਕਿ ਇਹ ਸਿਰਫ ਪੰਜਾਬ ਵਾਲੇ ਆ ਜਿਨ੍ਹਾਂ ਨੇ ਸਾਰਾ ਰੌਲਾ ਗੋਲਾ ਪਾਇਆ ਹੋਇਆ, ਮੁਲਕ ਦੇ ਵਿੱਚ ਕੋਈ ਇਹੋ ਜਿਹਾ ਮਸਲਾ ਹੈ ਹੀ ਨਹੀਂ।
ਜੀ।
ਉਦੋਂ ਕਿਸਾਨ ਘੋਲ ਨੇ ਪੈਂਤੜਾ ਉਖੇੜਤਾ ਸੀ ਉਹਨਾਂ ਦਾ, ਵੋਟ ਦੀ ਚੋਟ ਦਾ ਨਾਅਰਾ ਦੇਤਾ ਸੀ ਤੇ ਇਹ ਕਹਿਤਾ ਸੀ ਵੀ ਤੁਹਾਨੂੰ ਹੱਕ ਨਹੀਂ ਇਹ ਕਾਨੂੰਨ ਬਣਾਉਣ ਦੇ।
ਜੀ। ਜੀ।
ਜਦੋਂ ਇਹਨਾਂ ਨੇ ਅੰਦੋਲਨ ਸ਼ੁਰੂ ਕੀਤਾ, ਉਹਨਾਂ ਨੇ ਆਪਦਾ ਉਹੀ ਜਾਲ ਸਿੱਟਤਾ ਨਾਲ ਦੀ ਨਾਲ।
ਜੀ।
ਐਡੇ ਵੱਡੇ ਅੰਦੋਲਨ ਨਾਲ ਬਿਨਾਂ ਗੱਲਬਾਤ ਕੀਤੇ ਇੱਕ ਤਰਫਾ ਮੰਗ ਮੰਨੀ ਉਹਨਾਂ ਨੇ, ਤੇ ਇੱਕ ਤਰਫਾ ਤੌਰ ਤੇ ਕਿਹਾ ਵੀ ਆਹ ਬਾਕੀ ਮੰਗਾਂ ਅਸੀਂ ਲਾਗੂ ਕਰਾਂਗੇ, ਜਿਹੜੀਆਂ ਕੁਛ ਕੀਤੀਆਂ ਨੇ, ਕੋਈ ਅਧੂਰੀਆਂ ਕੀਤੀਆਂ ਨੇ, ਕੁਛ ਨਹੀਂ ਕੀਤੀਆਂ। ਉਹਨਾਂ ਨੇ ਲਗਾਤਾਰ ਚੰਡੀਗੜ੍ਹ ਆ ਕੇ ਮੀਟਿੰਗਾਂ ਸ਼ੁਰੂ ਕਰਨੀਆਂ ਕਰਨੀਆਂ ਸ਼ੁਰੂ ਕਰਤੀਆਂ।
ਜੀ।
ਇਹ ਵੀ ਉਹਨਾਂ ਦੇ, ਕਿਉਂਕਿ ਇਹਨਾਂ ਦੀ ਆਪਣੀ ਸਮਝ ਆ, ਇਹਨਾਂ ਦੀ ਆਪਣੀ ਸਮਝ ਇਹ ਸੀ, ਉਦੋਂ ਕਈ ਵਿਦਵਾਨ ਵੀ ਇਹਨਾਂ ਦਾ ਪੱਖ ਪੂਰਦੇ ਸੀ ਕਿ ਅਸੀਂ ਭੱਜ ਕੇ ਮੂਹਰੇ ਮਨੀਟਰ ਬਣ ਜਾਂਗੇ, ਬਾਕੀ ਜਥੇਬੰਦੀਆਂ ਖੜੀਆਂ ਰਹਿ ਜਾਣਗੀਆਂ, ਉਹਨਾਂ ਦਾ ਕਾਡਰ ਸਾਡੇ ਨਾਲ ਆਜੂ।
ਇਸ ਕਰਕੇ ਜਿਹੜੇ ਪਹਿਲਾਂ ਜਦੋਂ ਕਿਸਾਨ ਅੰਦੋਲਨ ਉਦੋਂ ਚੱਲਿਆ, ਪਹਿਲਾਂ ਸ਼ੁਰੂ ਹੋਇਆ, ਉਦੋਂ ਪੰਜਾਬ ਵਾਲਿਆਂ ਨੂੰ ਸੱਦਾ ਦਿੰਦੇ ਹੁੰਦੇ ਸੀ, ਦਿੱਲੀ ਮੀਟਿੰਗਾਂ ਹੋਈਆਂ, ਪੰਧੇਰ ਵਿਰੋਧ ਕਰਦਾ ਸੀ ਉਦੋਂ ਵੀ ਤੁਹਾਨੂੰ ਕੱਲਿਆਂ ਨੂੰ ਕੀ ਹੱਕ ਆ ਮੀਟਿੰਗਾਂ ਕਰਨ ਦਾ, ਜਦੋਂ ਮੁਲਕ ਦਾ ਮਸਲਾ ਵਾ, ਮੰਗਾਂ ਸਾਂਝੀਆਂ ਵਾ, ਤੇ ਇਸ ਕਰਕੇ ਸਾਰਿਆਂ ਨੂੰ ਸੱਦਾ ਦੇਣਾ ਚਾਹੀਦਾ।
ਜੀ।
ਉਹ ਮੀਟਿੰਗਾਂ 'ਚ ਗਿਆ ਨਹੀਂ, ਉਗਰਾਹਾਂ ਵਾਲੇ ਤਾਲਮੇਲ ਤੇ ਜਾਂਦੇ ਰਹੇ। ਹੁਣ ਭੱਜ ਕੇ ਦੋਹੇ ਮੂਹਰੇ ਮਿਨਿਸਟਰ ਬਣ ਗਏ। ਇੱਕ ਤਾਂ ਪਹਿਲਾਂ ਆਪ ਕੱਲਿਆਂ ਨੇ ਗੱਲ ਸ਼ੁਰੂ ਕਰ ਲਈ ਦਿੱਲੀ ਨਾਲ, ਗੱਲ ਜਿੱਥੇ ਟੁੱਟੀ, ਜਿਹਦੇ ਬਾਰੇ ਇਹ ਇਹ ਕਹਿ ਕੇ ਆਏ ਸੀ ਕਿ ਅਸੀਂ ਇਹਨਾਂ ਗੱਲਾਂ ਬਾਰੇ ਵਿਚਾਰਾਂਗੇ, ਉਹ ਗੱਲਾਂ ਕੀ ਸੀ? ਜਿਹੜੀਆਂ ਪੰਜ ਫਸਲਾਂ ਤੇ ਉਹ ਐਮਐਸਪੀ ਦੀ ਗਾਰੰਟੀ ਦੇ ਰਹੇ ਸੀ, ਉਹ ਖੇਤੀ ਠੇਕੇ ਵਾਲੀ ਖੇਤੀ ਸੀ, ਕੰਟਰੈਕਟ ਖੇਤੀ ਸੀ। ਬਾਹਰ ਆ ਕੇ ਜਦੋਂ ਰੌਲਾ ਪਿਆ, ਫਿਰ ਇਹਨਾਂ ਨੇ ਗੱਲਬਾਤ ਤੋੜ ਕੇ ਫਿਰ ਇਹ ਭੱਜ ਲਏ ਸ਼ੰਭੂ ਤੇ ਖਨੌਰੀ ਨੂੰ।
ਜੀ।
ਤੇ ਜਿਹੜੀ ਹੁਣ ਚਿੱਠੀ ਆਈ ਸੀ, ਇਹਨਾਂ ਦਾ ਉਹ ਪੈਂਤੜਾ ਫੇਲ ਹੋ ਗਿਆ ਵੀ ਇਹ ਮੋਰਚੇ ਦੇ ਮਗਰੇ ਸਾਰਿਆਂ ਨੂੰ ਆਉਣਾ ਪੈ ਜੂ। ਚਾਹੇ ਬੋਲੀ ਜਾਂਦੇ ਨੇ ਦੁਨੀਆ ਦਾ ਵੱਡਾ ਅੰਦੋਲਨ ਵਾ, ਸਾਰੇ ਮੁਲਕ ਦਾ ਕਿਸਾਨ ਆ ਜਿਹੜਾ ਉਹ ਸਾਡੇ ਨਾਲ ਵਾ, ਬੰਦ ਨੇ ਸਾਬਤ ਕਰਤਾ, ਇਹਨੇ ਸਾਬਤ ਕਰਤਾ। ਹਕੀਕਤ 'ਚ ਜਦੋਂ ਗੱਲ ਨਾ ਬਣੀ, ਫਿਰ ਇਹਨਾਂ ਨੇ ਭੜਕਾਊ ਪੈਂਤੜੇ ਲਏ, ਜਿਹੜੇ ਕਿਸਾਨ ਅੰਦੋਲਨ ਦੀ ਸਪਿਰਿਟ ਦੇ, ਸਿੱਖੀ ਸਿਧਾਂਤਾਂ ਦੀ ਸਪਿਰਿਟ ਦੇ ਉਲਟ ਸੀ। ਮਰਜੀ ਵੜਿਆਂ ਦਾ ਪੈਂਤੜਾ ਲਿਆ, ਮਰਜੀ ਵੜਿਆਂ ਦਾ ਸੰਕਲਪ ਆ ਜਿਹੜਾ ਮਿੱਟੀ 'ਚ ਮਿਲਾਤਾ।
ਹੂੰ।
ਮਰਨ ਵਰਤ ਦਾ ਪੈਂਤੜਾ ਲਿਆ, ਜਿਹੜਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਵੀ ਕਿਹਾ ਵੀ ਭਾਈ ਸਾਨੂੰ ਸਾਡਾ ਇਤਿਹਾਸ, ਸਿੱਖ ਇਤਿਹਾਸ ਇਹ ਗੱਲਾਂ ਨਹੀਂ ਦਿਖਾਉਂਦੇ, ਲੜਦੇ ਮਰ ਜਾਣਾ ਹੋਰ ਗੱਲਾਂ, ਇਸ ਖਾਤਰ ਮਰਨਾ ਠੀਕ ਗੱਲ ਨਹੀਂ। ਚਲੋ ਇੱਕ ਹੱਦ ਤੱਕ ਹਮਦਰਦੀ ਮਿਲੀ। ਉਸ ਤੋਂ ਬਾਅਦ ਜਦੋਂ ਜਿਹੜੀ ਜਿਹੜੀ ਮਤਲਬ ਰੋਟੀ ਪਾਣੀ ਛੱਕ ਕੇ ਸਰੀਰ ਨੂੰ ਇੰਨੀ ਮਿਹਨਤ ਕਰਕੇ ਪਚਾਉਣਾ ਪੈਂਦਾ, ਫਿਰ ਸ਼ਕਤੀ ਮਿਲਦੀ ਆ, ਫਿਰ ਮੈਡੀਕਲ ਏਡ ਰਾਹੀਂ ਉਹੀ ਸ਼ਕਤੀ ਲੈ ਲਈ। ਤੁਸੀਂ ਦੇਖੋ ਇਹ ਵੀ ਅਜੀਬ ਮਰਨ ਵਰਤ ਆ, ਜਿਹੜਾ ਜਿਹੜਾ ਢਾਈ ਘੰਟੇ ਮੀਟਿੰਗ 'ਚ ਕੁਰਸੀ ਤੇ ਬੈਠਾ, ਗੱਲਬਾਤ ਪੂਰੀ।
ਪਰ ਮਾਲੀ ਸਾਹਿਬ, ਤੁਹਾਡੀਆਂ ਇਹ ਗੱਲਾਂ ਇੱਕ ਹੱਦ ਤੱਕ ਬਹੁਤ ਠੀਕ ਨੇ, ਪਰ ਦੂਜਾ ਪਾਸਾ ਇਹਦਾ ਇਹ ਵੀ ਹੈ ਨਾ ਕਿ ਇਹਨਾਂ ਜਥੇਬੰਦੀਆਂ ਨੇ ਕੁਝ ਨਾ ਕੁਝ ਕਾਲਾਂ ਦੇ ਕੇ ਸੰਘਰਸ਼ ਕਰਕੇ ਕਹਿਣ ਦੀ ਕੋਸ਼ਿਸ਼ ਤਾਂ ਕੀਤੀ ਨਾ, ਚਾਹੇ ਉਹ ਪੈਦਲ ਜਾਣ ਦਿੱਲੀ ਕੂਚ ਕਰਨ ਦਾ ਮਸਲਾ ਸੀ ਜਾਂ ਕੇਂਦਰੀ ਮੰਤਰੀ ਨਾਲ ਮੀਟਿੰਗ ਕਰਨ ਦੀ ਗੱਲ ਸੀ। ਉਹ ਤਾਂ ਦਾਅਵਾ ਕਰਦੇ ਆ, ਕਹਿੰਦੇ ਅਸੀਂ ਇਹ ਵਰਤਾਂਤ ਵੀ ਤੋੜਨਾ ਕਿ ਪੰਜਾਬ ਦਾ ਅੰਦੋਲਨ ਨਹੀਂ ਹੈ, ਅਸੀਂ ਦਿੱਲੀ ਦੇ ਵਿੱਚ, ਕਿਉਂਕਿ ਇੱਕ ਵਾਰੀ ਤੁਹਾਨੂੰ ਯਾਦ ਹੋਣਾ sarwan singh pandher ਹੋਰਾਂ ਨੇ ਵੀ ਕਿਹਾ ਸੀ ਕਿ ਅਸੀਂ ਜਿਹੜੀ ਵੀ ਬੈਠਕ ਕਰਾਂਗੇ ਹੁਣ ਚੰਡੀਗੜ੍ਹ ਨਹੀਂ, ਉਹ ਦਿੱਲੀ ਕਰਾਂਗੇ।
ਬਿਲਕੁਲ ਤੁਹਾਡੀ ਗੱਲ ਠੀਕ ਆ। ਦੇਖੋ ਜੀ, ਇਹ ਸੰਘਰਸ਼ ਲੜਿਆ, ਐ ਨਹੀਂ ਆਪਾਂ ਕਹਿੰਦੇ ਵੀ ਇਹਦਾ ਕੋਈ ਅਸਰ ਨਹੀਂ, ਕਿਸਾਨੀ ਮੁੱਦਾ ਜਿਹੜਾ ਮੁੜ ਕੇ ਉੱਭਰਿਆ ਤਾਂ ਹੈਗਾ ਨਾ ਜੀ।
ਜੀ। ਜੀ।
ਪਰ ਸਾਡਾ ਮੰਤਵ ਤਾਂ ਇਹੀ ਹੁੰਦਾ ਵੀ ਅਸੀਂ ਉਹ ਰਾਹ ਚੁਣਨਾ ਵੀ ਫੈਸਲਾ ਅਸੀਂ ਆਪਣੇ ਹੱਕ 'ਚ ਕਰਵਾਈਏ।
ਜੀ।
ਮੇਰਾ ਮੇਰਾ ਜਿਹੜਾ ਸਵਾਲ ਆ, ਜਿਹੜੀ ਫਿਰ ਚਿੱਠੀ ਆਈ ਜਿੱਥੋਂ ਮੈਡੀਕਲ ਏਡ ਲਈ, ਚਿੱਠੀ 'ਚ ਬਹੁਤ ਸਾਫ਼ ਤੇ ਸਪਸ਼ਟ ਲਿਖਿਆ ਹੋਇਆ ਸੀ ਇਹ ਮੀਟਿੰਗ ਚੰਡੀਗੜ੍ਹ ਹੋਊਗੀ, ਇਹ ਪਹਿਲੀਆਂ ਮੀਟਿੰਗਾਂ ਦੀ ਲਗਾਤਾਰਤਾ 'ਚ ਹੋਊ, ਜਿਹਦਾ ਮਤਲਬ ਜਿੱਥੋਂ ਗੱਲ ਟੁੱਟੀ ਸੀ ਗੱਲ ਉੱਥੋਂ ਸ਼ੁਰੂ ਹੋਊ।
ਜੀ। ਜੀ। ਜੀ।
ਤੇ ਤੁਹਾਡੇ ਸਾਹਮਣੇ ਆ, ਕੇਂਦਰੀ ਮੰਤਰੀ ਨੇ ਵੀ ਹੁਣ ਇਹੀ ਕਿਹਾ ਨਾ ਵੀ ਤਿੰਨ ਦਾਲਾਂ ਬਾਰੇ ਸਾਡੀ ਗੱਲ ਹੋਈ, ਹਾਂ ਪੱਖੀ ਹੁੰਗਾਰਾ ਸੀ।
ਹੂੰ। ਜੀ। ਜੀ।
ਹੁਣ ਇੱਥੇ ਵੱਡਾ ਪੇਚ ਕੀ ਆ ਸੰਦੀਪ ਜੀ?
ਜੀ।
ਜਿਹੜਾ ਉਹਨਾਂ ਨੇ ਕਿਹਾ ਨਾ ਵੀ ਤਿੰਨ ਦਾਲਾਂ ਤੇ ਅਸੀਂ ਐਮਐਸਪੀ ਦੇਵਾਂਗੇ ਉਹਦੇ ਖਾਤਰ ਉਹਨਾਂ ਨੇ ਮੁਲਕ ਦੇ ਸੌ ਜ਼ਿਲ੍ਹੇ ਚੁਣਨੇ ਨੇ।
ਜੀ, ਹੂੰ।
ਜਿਹੜਾ ਲੋਕ ਸਭਾ 'ਚ ਉਹਨਾਂ ਨੇ ਮੰਨਿਆ, ਬਜਟ 'ਚ ਮੰਨਿਆ, ਮੁਲਕ 'ਚੋਂ ਸੌ ਜ਼ਿਲ੍ਹੇ ਚੁਣਨੇ ਨੇ, ਹੋ ਸਕਦਾ ਪੰਜਾਬ 'ਚੋਂ ਇੱਕ ਜ਼ਿਲ੍ਹਾ ਹੋਵੇ।
ਜੀ, ਜੀ।
ਦੂਜਾ, ਉਹ ਦਾਲਾਂ ਉਹਨਾਂ ਨੇ ਐਮਐਸਪੀ ਤੇ ਖਰੀਦਣੀਆਂ ਨੇ ਜਿਹੜੀਆਂ ਪਹਿਲੀ ਖੇਤੀ ਛੱਡ ਕੇ ਉਹਦੀ ਥਾਂ ਤੇ ਕੀਤੀਆਂ ਜਾਣਗੀਆਂ ਤੇ ਕੰਟਰੈਕਟ ਖੇਤੀ ਰਾਹੀਂ ਕੀਤੀਆਂ ਜਾਣਗੀਆਂ।
ਹੂੰ।
ਮਤਲਬ ਇਸ ਮੀਟਿੰਗ ਦੇ ਵਿੱਚ ਤੁਸੀਂ ਦਿੱਲੀ ਇੰਨੀਆਂ ਮੀਟਿੰਗਾਂ ਕੀਤੀਆਂ, ਹੁਣ ਫੇਰ ਤੁਸੀਂ ਕਹਿੰਦੇ ਹੋ ਅਸੀਂ ਉਹ ਮੁੜ ਕੇ ਉੱਥੇ ਫੇਰ ਜ਼ੀਰੋ ਤੋਂ ਗੱਲ ਸ਼ੁਰੂ ਕਰਾਂਗੇ, ਅਸੀਂ ਇੱਕ ਦੂਜੇ ਨੂੰ ਸਮਝਣ ਸਮਝਾਉਣ ਦੀ ਗੱਲ ਕਰਾਂਗੇ।
ਹੂੰ।
ਸਾਰੀ ਮੀਟਿੰਗ ਤੋਂ ਹੁਣ ਜਿਹੜੀ ਤੁਸੀਂ ਗੱਲ ਕਹੀ ਆ, ਬਿਲਕੁਲ ਸਹੀ ਕਹੀ ਆ।
ਜੀ,
ਜਦੋਂ ਖਨੌਰੀ ਵਾਲਿਆਂ ਨੇ ਚਿੱਠੀ ਤੇ ਮੈਡੀਕਲ ਏਡ ਲੈਣ ਦੀ ਸਹਾਇਤਾ ਕਰਤੀ, ਪੰਧੇਰ ਉੱਥੇ ਜਾ ਕੇ ਬੋਲਿਆ ਵੀ ਜਿਹੜੀਆਂ ਗੱਲਾਂ ਕਰਕੇ ਇਹਨਾਂ ਨੇ ਲੇਟ ਕੀਤੀ ਆ ਉਹ ਸਾਰੀਆਂ ਝੂਠੀਆਂ ਨੇ।
ਜੀ, ਜੀ ਜੀ, ਜੀ।
ਇਹਨਾਂ ਨੇ ਕਮਿਸ਼ਨ ਬਣਾਤਾ ਮੁਲਾਜ਼ਮਾਂ ਲਈ, ਜਿਹ 'ਚ ਕਰੋੜਾਂ ਰੁਪਏ ਦਾ ਉਹ ਕਰਤਾ। ਹੁਣ ਤੁਸੀਂ ਦੇਖ ਲਓ ਬਜਟ ਤੋਂ ਪਹਿਲਾਂ ਕਿੰਨੀਆਂ ਇਨਕਮ ਟੈਕਸ ਤੇ ਰੇਤਾਂ ਦੇਤੀਆਂ।
ਜੀ।
ਦੂਜਾ ਉਹਨੇ ਕਿਹਾ ਸੀ ਦਿੱਲੀ ਹੋਣੀ ਚਾਹੀਦੀ ਹੈ ਮੀਟਿੰਗ, ਇੱਕ ਮੀਟਿੰਗ ਤਾਂ ਅਸੀਂ ਦਿੱਲੀ ਕਰ ਲਾਂਗੇ, ਦੂਜੀ ਮੀਟਿੰਗ ਦਿੱਲੀ ਹੋਣੀ ਚਾਹੀਦੀ ਆ।
ਹੂੰ।
ਤੇ
ਨਾਲ ਇਹ ਵੀ ਕਿਹਾ ਸੀ sarwan singh pandher ਹੋਰਾਂ ਨੇ, ਜਦੋਂ ਇਹ ਬੈਠਕ ਹੋਣੀ ਸੀ ਚੌਦਾਂ ਫਰਵਰੀ ਵਾਲੀ, ਉਹ ਕਹਿੰਦੇ ਕਿ ਜੇ ਇਸ ਮੀਟਿੰਗ 'ਚ ਸਿੱਟਾ ਨਹੀਂ ਨਿਕਲਦਾ ਅਸੀਂ ਫਿਰ ਦਿੱਲੀ ਕੂਚ ਵਾਲਾ ਤਾਂ ਪ੍ਰੋਗਰਾਮ ਦੇਣਾ ਹੀ ਦੇਣਾ
ਦਿੱਲੀ ਕੂਚ ਉਹਨਾਂ ਨੇ ਇੱਕੀ ਬਾਈ ਦਾ ਕਿਹਾ ਸੀ ਹੁਣ ਪਹਿਲਾਂ ਤਾਂ ਦੇਖੋ ਉਹਨਾਂ ਨੇ ਦਿਨ ਕਿਹੜਾ ਮਿੱਥਿਆ, ਵੈਲੈਂਟਾਈਨ ਡੇ ਚੌਦਾਂ ਫਰਵਰੀ।
ਜੀ। ਜੀ, ਜੀ।
ਫਿਰ ਅਗਲੀ ਮੀਟਿੰਗ ਉਹਨਾਂ ਨੇ ਕਿਹੜੀ ਮਿੱਥੀ, ਜਿਹੜੀ ਪੰਧੇਰ ਕਹਿੰਦਾ ਸੀ ਜੇ ਮੀਟਿੰਗ ਚੋਂ ਕੁਛ ਨਾ ਨਿਕਲਿਆ ਅਸੀਂ ਜਥਾ ਕਰਾਂਗੇ।
ਜੀ।
ਤੇ ਮੰਤਰੀ ਨੇ ਕਿਹਾ ਬਾਈ ਕੋ ਵੀ ਇਧਰ ਆਏਂਗੇ।
ਜੀ।
ਤੁਸੀਂ ਲੱਖ ਕਹੀ ਜਾਓ ਅਸੀਂ ਕਿਹਾ ਜੀ ਦਿੱਲੀ ਕਰਨੀ ਆ, ਅਸੀਂ ਕਿਹਾ ਜੀ ਦਿੱਲੀ ਕਰਨੀ ਆ, ਕਿਉਂਕਿ ਆਲੇ ਦੁਆਲੇ ਸਾਰੇ ਕਿਸਾਨ ਜਥੇਬੰਦੀਆਂ ਆਉਂਦੀਆਂ ਨੇ।
ਜੀ।
ਮੰਤਰੀ ਦੇ ਗਿਆ ਇਸ਼ਾਰਾ ਬਾਈ ਕੋ ਫਿਰ ਆਏਂਗੇ, ਉਹਦੀ ਤੁਸੀਂ ਵੀਡੀਓ ਸੁਣ ਲਓ।
ਹੂੰ। ਜੀ ਜੀ।
ਫਿਰ ਐਂ ਕਹਿੰਦੇ ਨੇ ਹਾਲੇ ਤੈਅ ਕਰਨਾ ਸਥਾਨ।
ਜੀ।
ਸਾਫ਼ ਆ ਗੱਲ ਵੀ ਉਹਨਾਂ ਨੇ ਕਿਹਾ ਚੰਡੀਗੜ੍ਹ ਕਰਾਂਗੇ।
ਹੂੰ।
ਇਹ ਇਹ ਜ਼ੋਰ ਦਿੰਦੇ ਨੇ ਇਹ ਕਹਿਣ। ਦੱਸੋ ਇਸ ਮੀਟਿੰਗ ਦੇ ਵਿੱਚੋਂ ਕੁਝ ਕੱਢਣ ਪਾਉਣ ਨੂੰ ਹੈ ਨਹੀਂ। ਤੇ ਮੈਂ ਦਾਅਵੇ ਨਾਲ ਕਹਿਣਾ, ਜੇ ਇਸ ਅੰਦੋਲਨ ਨੇ, ਦੇਖੋ ਹਰ ਇੱਕ ਅੰਦੋਲਨ ਪ੍ਰਤੀ ਸ਼ੁਭੇਛਾਵਾਂ ਨੇ, ਜੇ ਇਹਨੇ ਆਪਣੇ ਤੌਰ ਤਰੀਕੇ ਨਾ ਬਦਲੇ, ਜੇ ਏਕੇ ਵਾਲਾ ਮਾਮਲਾ ਅੱਗੇ ਨਾ ਵਧਾਇਆ, ਇਹ ਮੁੜ ਕੇ ਇਸ ਅੰਦੋਲਨ ਨੇ ਜਿਹੜੀ ਵੱਡੇ ਅੰਦੋਲਨ ਦੀ ਸ਼ਾਨ ਆ ਉਹ ਤੇ ਵੱਟਾ ਲਾਉਣਾ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਜੀ, ਹੂੰ। ਇਸ ਤੋਂ ਪਹਿਲਾਂ ਇਹ ਮੀਟਿੰਗ ਹੋਣ ਤੋਂ ਪਹਿਲਾਂ ਐਸਕੇਐਮ ਦੇ ਨਾਲ ਵੀ sarwan singh pandher ਹੋਰਾਂ ਨੇ ਤੇ ਹਰਿਆਣੇ ਦੇ ਕੋਈ ਕਿਸਾਨ ਆਗੂ ਸੀ, ਉਹਨਾਂ ਨੇ ਬੈਠਕ ਕੀਤੀ ਹੈ। ਉਹਦੇ ਵਿੱਚ ਵੀ ਉਹ ਕਹਿੰਦੇ ਅਗਲੀ ਮੀਟਿੰਗ ਫੇਰ ਅਸੀਂ ਕਰਾਂਗੇ, ਔਰ ਜਿਸ ਦੇ ਵਿੱਚ ਇਹ ਗੱਲ ਤੈਅ ਹੋਈ ਹੈ ਕਿ ਹਾਂ ਏਕਾ ਕਰਨ ਲਈ ਤਿਆਰ ਹਾਂ। ਪਰ ਉਸ ਏਕੇ ਵਾਲੀ ਬੈਠਕ ਦੇ ਵਿੱਚ ਵੀ ਜਿਹੜੇ ਨੇ jagjit singh dallewal ਦੀ ਜਥੇਬੰਦੀ ਹਾਲੇ ਤੱਕ ਸ਼ਾਮਲ ਨਹੀਂ ਹੋ ਰਹੀ।
ਤੁਸੀਂ ਇਹ ਦੇਖੋ, ਜਦੋਂ jagjit singh dallewal ਦਾ ਉਹ ਕੀ ਆ ਮੰਨੂ ਕੁਹਾੜ, ਉਹਦਾ ਨਾਂ ਅਭਿਮਨਿਊ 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 ਕੁਹਾੜ, ਜਦੋਂ ਉਹ ਬੋਲਦਾ, ਜਦੋਂ ਬਾਕੀ ਲੀਡਰ ਬੋਲਦੇ ਨੇ, ਤੁਸੀਂ ਉਹਨਾਂ ਦੀ ਟੋਨ ਦੇਖੋ।
ਜੀ, ਅਭਿਮਨਿਊ ਕੋਹਾੜ ਜੀ।
ਅਸੀਂ ਜਿਹੜੇ ਸੰਘਰਸ਼ ਲੜਦੇ ਆ, ਸਾਡੇ ਲਈ ਮੀਟਿੰਗਾਂ ਦਾ ਕੋਈ ਟਾਈਮ ਨਹੀਂ, ਤੁਹਾਨੂੰ ਪਤਾ।
ਹੂੰ
ਮਤਲਬ ਸਾਰੀ ਟੋਨ ਉਹਨਾਂ ਦੀ ਇਹ ਆ ਵੀ ਪਹਿਲੀ ਉਹ ਆ ਵੀ ਆ ਜਾਓ ਸਾਡੇ ਨਾਲ, ਕਿਹਨੇ ਆਉਣਾ।
ਹੂੰ ਹੂੰ
ਹਾਲਾਤ ਬਿਲਕੁਲ ਬਦਲ ਗਏ ਨੇ।
ਜੀ।
ਤੇ ਹੁਣ ਜਿਹੜੀ ਇਹ ਮੀਟਿੰਗ ਹੋਈ ਹੈ ਚੰਡੀਗੜ੍ਹ ਵਾਲੀ, ਮੈਂ ਇਹਨੂੰ ਕੀ ਸਮਝਦਾ?
ਹੂੰ
ਦੇਖੋ, ਪਹਿਲਾਂ ਤਾਂ ਉਦੋਂ ਇੱਕ ਮਾਹੌਲ ਬਣਿਆ ਸੀ, ਡੱਲੇਵਾਲ ਸਾਹਿਬ ਦੀ ਮੁੱਦੇ ਛੱਡ ਕੇ ਇਕੱਲਾ ਉਹੀ ਮੁੱਦਾ ਬਣਾ ਲਿਆ ਸੀ, ਜਾਨ ਬਚਾਉਂਦੇ ਆ।
ਜੀ।
ਉਦੋਂ ਇਹਨਾਂ ਨੇ ਏਕਤਾ ਦੀ ਪ੍ਰਪੋਜ਼ਲ ਲੈ ਕੇ ਗਏ ਉੱਥੇ। ਉਦੋਂ ਉਹਨਾਂ ਨੇ ਇਹਨਾਂ ਵੱਲੋਂ ਦਿੱਤੇ ਹੋਏ ਸੱਦੇ ਵਾਲੇ ਦਿਨ ਆਪ ਸੱਦਾ ਦੇਤਾ।
ਜੀ।
ਹੁਣ ਜਿਹੜੀ ਪ੍ਰਪੋਜ਼ਲ ਆ, ਹੁਣ ਇਹ ਨਹੀਂ ਵੀ ਇਹ ਸੱਦਾ ਦਿਆ ਕਰਨਗੇ, ਉਹ ਉਹਦੀ ਹਮਾਇਤ ਕਰਿਆ ਕਰਨਗੇ। ਹੁਣ ਪ੍ਰਪੋਜ਼ਲ ਇਹ ਆ ਜਿਹੜੀ ਤੇ ਵੀ ਤਿੰਨਾਂ ਫੋਰਮਾਂ ਦੀ ਇੱਕ ਕੋਆਰਡੀਨੇਸ਼ਨ ਕਮੇਟੀ ਬਣੂ।
ਜੀ।
ਉਹ ਕੋਆਰਡੀਨੇਸ਼ਨ ਕਮੇਟੀ ਆ ਜਿਹੜੀ, ਤਾਲਮੇਲ ਕਮੇਟੀ ਆ ਜਿਹੜੀ, ਉਹ ਸੱਦਾ ਦਊਗੀ ਸਾਂਝਾ। ਇਹ ਨਹੀਂ ਵੀ ਇੱਕ ਨੇ ਦੇਤਾ ਦੂਜਿਆਂ ਨੂੰ ਸਮਰ, ਉਹਨਾਂ ਨੇ ਦਸ, ਤੇਰਾਂ, ਛੱਬੀ ਦਾ ਸਮਰਥਨ ਕਰਤਾ, ਇਹਨਾਂ ਨੇ ਉਹ ਸਾਰਾ ਆਪਦੇ ਖਾਤੇ 'ਚ ਪਾ ਲਿਆ ਵੀ ਸਾਡੇ ਕਰਕੇ ਹੋਇਆ।
ਜੀ।
ਇਹਨਾਂ ਨੇ ਐਲਾਨ ਵੀ ਕਰਤੇ, ਆਹ ਦੇਖ ਲਓ ਦੇਸ਼ ਜੁੜ ਗਿਆ, ਆਹ ਦੇਖ ਲਓ ਪੰਜਾਬ ਜੁੜ ਗਿਆ, ਆਹ ਬੰਦ ਦਾ ਸੱਦਾ ਤੁਸੀਂ ਦੇਖ ਲਓ। ਸੋ ਇਸ ਕਰਕੇ ਇਸ ਤੋਂ ਬਾਅਦ ਡੱਲੇ ਵਾਲੇ ਸਾਹਿਬ ਨਾਲ ਇਹ ਗੱਲ ਕਰਨਗੇ।
ਜੀ।
ਫਿਰ ਇਹ ਆ ਵੀ ਜਾਂ ਗਾਹਾਂ ਫਿਰ ਉਹਦੀ ਨੁਮਾਇੰਦਗੀ ਦੀ ਗੱਲ ਆ। ਹੁਣ ਇਹ ਕਹਿੰਦੇ ਵੀ ਦੋ ਦੋ ਬੰਦੇ ਸਾਡੇ, ਦੋ ਤੁਹਾਡੇ, ਉਹਨਾਂ ਦੀਆਂ ਬੱਤੀ ਜਥੇਬੰਦੀਆਂ ਨੇ, ਉਹਨਾਂ ਦੇ ਵੀ ਦੋ।
ਹੂੰ ਹੂੰ
ਤੇ ਇਹ ਹਾਲੇ ਇੰਨਾ ਸੌਖਾ ਨਹੀਂ ਹੈ।
ਜੀ।
ਮੇਰੇ ਕਹਿਣ ਦਾ ਮਤਲਬ ਇਹਦੇ ਪੇਚ ਚੜਨਗੇ ਤੇ ਇਹ ਗੱਲ ਲਮਕੂ ਤੇ ਇੱਧਰ ਗੱਲ ਚੱਲੀ ਜਾਊ।
ਹੂੰ
ਕੀ ਤੁਕ ਆ ਜੀ, ਮੈਨੂੰ ਇਹ ਸਮਝਾਵੋ।
ਜੀ।
ਸਾਰੇ ਮੁਲਕ ਦਾ ਏਜੰਡਾ, ਪਹਿਲਾਂ ਤਾਂ ਤੁਸੀਂ ਇਸ ਗੱਲ ਤੇ ਔਖੇ ਸੀ ਉਦੋਂ ਪੰਧੇਰ ਵਾਲੇ ਵੀ ਇਕੱਲੇ ਪੰਜਾਬ ਵਾਲਿਆਂ ਨੂੰ ਸੱਦਾ ਕਿਉਂ ਦਿੰਦੇ ਹੋ।
ਹੂੰ
ਹੁਣ ਇਹ ਦੋ ਜਥੇਬੰਦੀਆਂ ਨਾਲ ਹੀ ਮਸਲਾ ਹੱਲ ਕਰਨ ਨੂੰ ਫਿਰਦੇ ਨੇ, ਕਿਵੇਂ ਪੋਸੀਬਲ ਆ ਜੀ, ਮੈਨੂੰ ਤੂੰ ਇਹ ਦੱਸੋ।
ਜੀ। ਹੂੰ ਤੁਸੀਂ ਜੀ।
ਦੂਜੀ ਦੂਜੀ ਗੱਲ ਤੁਸੀਂ ਦੇਖੋ, ਮੈਂ ਡੱਲੇਵਾਲ ਸਾਹਿਬ ਦਾ ਸਤਿਕਾਰ ਕਰਦਾ, ਪਰ ਘੋਲ ਲੜਨ ਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਜੋ ਵੀ ਮਰਜ਼ੀ ਕਰੋ ਇੰਨਾ ਉਹ ਅਸੀਂ ਅੱਖਾਂ ਮੀਚ ਕੇ ਤੁਹਾਡੀ ਹਮਾਇਤ ਕਰ ਦਈਏ।
ਹੂੰ
ਇੱਕ ਨਵੀਂ ਗੱਲ ਆ ਗਈ ਨਾ, ਜੇ ਕੋਈ ਸੁਝਾਅ ਦਿੰਦਾ ਭਾਈ ਗੱਲ ਆਹ ਠੀਕ ਨਹੀਂ ਆਹ ਕਰ, ਯਾਰ ਲੱਤਾਂ ਨਾ ਖਿੱਚੋ, ਫਿਰ ਕੋਈ ਕਿਸੇ ਨੂੰ ਕਿਵੇਂ।
ਹੂੰ ਹੂੰ
ਹੁਣ ਮੇਰੇ ਬਾਰੇ ਤਾਂ ਹਰ ਇੱਕ ਗੱਲ ਆ, ਜਦੋਂ ਮੈਂ ਕਿਸੇ ਦੀ ਆਲੋਚਨਾ ਕਰਦਾ ਨਾਲ ਹੀ ਲਿਖ ਦਿੰਦਾ ਉਹ ਜਦੋਂ ਤੂੰ ਫੜਿਆ ਸੀ ਇਹਨੇ ਤੇਰੇ ਹੱਕ 'ਚ ਬਹੁਤ ਬੋਲਿਆ ਸੀ, ਫਿਰ ਤਾਂ ਮੈਂ ਬੋਲ ਨਹੀਂ ਸਕਦਾ ਭਰਾਵੋ, ਮੇਰੇ ਹੱਕ 'ਚ ਤਾਂ ਜਿਨ੍ਹਾਂ ਦੀ ਮੈਂ ਆਲੋਚਨਾ ਕਰਦਾ ਰਿਹਾ ਸਾਰੀ ਬੋਲਦੇ ਰਹੇ ਨੇ।
ਜੀ। ਹੂੰ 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 ਸਾਰੀਆਂ ਸਿਆਸੀ ਪਾਰਟੀਆਂ ਵੀ ਬੋਲੀਆਂ ਸੀ।
ਹਾਂ, ਹੁਣ ਉਹ ਉਹਦੇ ਬਹਾਨੇ ਮੈਨੂੰ ਕਹਿੰਦੇ ਨੇ ਇਹਨੇ ਐਂ ਕੀਤਾ ਸੀ, ਤੂੰ ਚੁੱਪ ਕਰ।
ਹੂੰ
ਜੇ ਇਹ ਲੜਦੇ ਨੇ ਇਹਦਾ ਮਤਲਬ ਇਹ ਨਹੀਂ ਵੀ ਇਹ ਜੋ ਮਰਜ਼ੀ ਕਰੀ ਜਾਣ, ਅਸੀਂ ਅੱਖਾਂ ਮੀਚ ਕੇ ਇਹਨਾਂ ਦੀ ਹਮਾਇਤ ਕਰੀਏ।
ਇਹਦੇ ਵਿੱਚ ਇੱਕ ਗੱਲ ਇੱਕ ਗੱਲ ਹੋਰ ਵਿਚਾਰ ਕਰਨ ਵਾਲੀ ਹੈ, ਸੁਰਜੀਤ ਸਿੰਘ ਫੂਲ ਵੀ ਇਸ ਜਿਹੜਾ ਅੰਦੋਲਨ ਹੈ, ਜਿਹਨੂੰ ਦੂਜੇ ਪੜਾਅ ਦਾ ਅੰਦੋਲਨ ਕਿਹਾ ਜਾ ਰਿਹਾ, ਉਹਦਾ ਹਿੱਸਾ ਨੇ।
ਸਾਨੂੰ ਪਤਾ ਨੁਕਸਾਨ ਕਰਾ ਰਿਹਾ ਜੀ।
ਜਦੋਂ ਤੇ ਸਿੰਘੂ ਬਾਰਡਰ ਦੇ ਉੱਤੇ ਤੇ ਜਿਹੜਾ ਹੋਰ ਬਾਰਡਰਾਂ ਦੇ ਉੱਤੇ ਧਰਨਾ ਚੱਲਦਾ ਸੀ, ਅੰਦੋਲਨ ਚੱਲਿਆ ਸੀ, ਤੇ ਉਦੋਂ ਸਭ ਤੋਂ ਵੱਧ ਕਾਹਲਪੁਣਾ ਜਿਹੜਾ ਦਿਖਾਉਣ ਦੀ ਕੋਸ਼ਿਸ਼ ਸੁਰਜੀਤ ਸਿੰਘ ਫੂਲ ਹੋਰਾਂ ਕੀਤੀ ਗਈ, ਪਰ ਹੁਣ ਉਹ ਵੀ ਸਬਰ ਕਰ ਰਹੇ ਨੇ ਕਿ ਉਹਨਾਂ ਨੇ ਪਿਛਲੇ ਅੰਦੋਲਨ ਤੋਂ ਇਹ ਸਬਕ ਸਿੱਖ ਲਿਆ ਕਿ ਕਾਹਲੀ ਨਾਲ ਮਸਲੇ ਹੱਲ ਨਹੀਂ ਹੁੰਦੇ, ਆਰਾਮ ਨਾਲ ਚੱਲੋ ਜਿੰਨੇ ਦੇਰ ਮਰਜ਼ੀ ਲੱਗਦੀ ਹੈ, ਪਰ ਐਮਐਸਪੀ ਦੀ ਗਰੰਟੀ ਲੈ ਲਾਂਗੇ।
ਨਹੀਂ, ਮੈਨੂੰ ਇਹ ਮਹਿਸੂਸ ਹੁੰਦਾ, ਦੇਖੋ ਜੀ, ਉਦੋਂ ਸਾਂਝਾ ਘੋਲ ਸੀ, ਉਹਦੇ ਵਿੱਚ ਸੌਖਾ ਸੀ ਚੱਕਵੀਂ ਗੱਲ ਕਰਨੀ, ਕਿਉਂਕਿ ਉਸ ਘੋਲ ਦੇ ਵਿੱਚ ਖੌਰੂ ਪਾਊ ਤੇ ਭੜਕਾਊ ਤੱਤ ਵੀ ਬਹੁਤ ਸੀ।
ਹੂੰ ਜੀ ਜੀ।
ਤੁਸੀਂ ਦੇਖੋ ਜਦੋਂ ਲਾਲ ਕਿਲੇ ਨੂੰ ਜਾਣ ਵਾਲੀ ਗੱਲ ਹੋਈ ਆ, ਪੰਧੇਰ ਤੇ ਫੂਲ ਦੋਹੇ ਤੁਰੇ ਸੀ ਨਾ ਉਧਰ ਨੂੰ, ਚਲੋ ਦੀਪੁਰੀ ਤਾਂ ਤੁਰੀ ਤੁਰੇ ਸੀ, ਤੇ ਜਦੋਂ ਲਾਲ ਕਿਲੇ ਵਾਲੀ ਗੱਲ ਹੋ ਗਈ ਫਿਰ ਅੱਧ ਵਿਚਾਲੇ ਵਾਪਸ ਭੱਜਿਆ ਪੰਧੇਰ।
ਜੀ। ਹੂੰ ਜੀ।
ਹੁਣ ਵੀ ਜਿਹੜਾ ਇਹਨਾਂ ਨੇ ਮੋਰਚਾ ਲਾਇਆ, ਇਹਦੇ ਵਿੱਚ ਉਹੀ ਫੌਜਾਂ ਸਰਗਰਮ ਨੇ ਜਿਹੜੀਆਂ ਉੱਥੇ ਆਪ ਖੌਰੂ ਪਾਉਂਦੀਆਂ ਤੇ ਭੜਕਾ। ਫੂਲ ਕੀ ਕਹਿੰਦਾ ਸੀ?
ਹੂੰ
ਕਹਿੰਦਾ ਇੰਨਾ ਚਿਰ ਹੋ ਗਿਆ ਇੱਥੇ ਬੈਠਿਆਂ ਨੂੰ, ਦੋ ਤਾਰਾਂ ਚੱਲਣ ਕਹਿੰਦਾ ਤਾਂ ਗਾਹਾਂ ਐਕਸ਼ਨ ਹੁੰਦਾ, ਇੱਕ ਨਿਊਟਰਲ ਹੁੰਦੀ ਹੈ ਕਿ ਕਰੰਟ ਵਾਲੀ ਹੁੰਦੀ ਆ।
ਜੀ, ਹੂੰ
ਹੁਣ ਨਿਊਟਰਲ ਤੇ ਤਾਂ ਆਪਾਂ ਚੱਲੀ ਜਾਂਦੇ ਆ, ਕਰੰਟ ਵਾਲੀ ਨੂੰ ਹੱਥ ਲਾਓ ਕਹਿੰਦਾ, ਤੇ ਲਾ ਲਏ ਹੁਣ ਭਾਈ, ਹੁਣ ਤਾਂ ਤੁਹਾਡੇ ਹੱਥ ਆ ਅਗਵਾਈ ਮੁਲਕ ਦੇ ਘੋਲ ਦੀ, ਹੁਣ ਕਰ ਲਓ ਤੁਸੀਂ।
ਜੀ। ਹੂੰ ਹੂੰ
ਤੁਹਾਨੂੰ ਤੁਸੀਂ ਜੋ ਵੀ ਫੈਸਲਾ ਲਿਆ, ਨਾ ਉਹਨਾਂ ਨੇ ਪੈਦਲ ਟੱਪਣ ਦਿੱਤੇ, ਨਾ ਮਰਜੀਵੜੇ ਟੱਪਣ ਦਿੱਤੇ, ਨਾ ਕੁਝ ਹੋਰ ਕਰਨ ਦਿੱਤਾ।
ਹੂੰ
ਮਤਲਬ ਚਲੋ ਜਿੰਨੀ ਤੁਹਾਡੀ ਸਿਆਣਪ ਆ ਸਾਹਮਣੇ ਆ ਰਹੀ ਆ। ਉਹ ਤੋਂ
ਇੱਕ ਪਾਸੇ ਤਾਂ ਚਲੋ ਆਪਾਂ ਜਥੇਬੰਦੀਆਂ ਦੀ ਕਾਰਗੁਜ਼ਾਰੀ ਜਾਂ ਉਹਨਾਂ ਦੀ ਦਿਸ਼ਾ ਦੇ ਉੱਤੇ ਗੱਲ ਕਰ ਰਹੇ ਹਾਂ, ਪਰ ਦੂਜੇ ਪਾਸੇ ਸਭ ਤੋਂ ਵੱਡੀ ਜ਼ਿੰਮੇਵਾਰੀ ਉਹ ਜਿਹੜੇ ਅੱਖੋਂ ਓਹਲੇ ਕਰ ਰਹੇ ਨੇ, ਨਜ਼ਰਅੰਦਾਜ਼ ਕਰ ਰਹੇ ਨੇ, ਨਾ ਹਾਈ ਕੋਰਟ ਦੀ ਮੰਨਣ ਨੂੰ ਤਿਆਰ ਹਰਿਆਣਾ ਸਰਕਾਰ ਲੰਘਣ ਦੇਣ ਲਈ। ਸਭ ਤੋਂ ਵੱਡੀ ਗੱਲ, ਕੇਂਦਰ ਸਰਕਾਰ ਨੇ ਤਾਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਵੀ ਕੋਈ ਪਰਵਾਹ ਨਹੀਂ ਕੀਤੀ। ਹਾਲਾਂਕਿ ਸੁਪਰੀਮ ਕੋਰਟ ਨੇ ਵੀ ਸਿੱਧੇ ਤੌਰ ਦੇ ਉੱਤੇ ਕੇਂਦਰ ਨੂੰ ਕਹਿਣ ਦੀ ਬਜਾਏ ਪੰਜਾਬ ਤੇ ਹਰਿਆਣਾ ਸਰਕਾਰ ਨੂੰ ਹੀ ਕਿਹਾ ਕਿ ਤੁਸੀਂ ਆਪਸ 'ਚ ਮਸਲਾ ਹੱਲ ਕਰੋ, ਹਾਲਾਂਕਿ ਮਸਲਾ ਹੱਲ ਤੇ ਕੇਂਦਰ ਨੇ ਕਰਨਾ।
ਮੈਂ ਕਿਹਾ ਜੀ ਸਾਰੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਪਰ ਕਿਸਾਨ ਸਮੱਸਿਆਵਾਂ ਬਹੁਤ ਪੰਜਾਬ ਸਰਕਾਰ ਨਾਲ ਵੀ ਸੰਬੰਧਿਤ ਨੇ।
ਜੀ। ਹੂੰ
ਜੇ ਵਾਹਗਾ ਬਾਰਡਰ ਖੋਲਣ ਦੀ ਗੱਲ ਆ, ਖੇਤੀ ਮਾਡਲ ਬਦਲਣ ਦੀ ਗੱਲ ਆ, ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਆ, ਕੌਮਾਂਤਰੀ ਹਵਾਈ ਉਡਾਣਾ ਉਡਾਉਣ ਦੀ ਗੱਲ ਆ, ਪਾਣੀ ਦੀ ਗੱਲ ਆ, ਇਸ ਕਰਕੇ ਕੇਂਦਰ ਨਾਲ ਵੱਡੀਆਂ ਮੰਗਾਂ ਸੰਬੰਧਿਤ ਹੈਗੀਆਂ ਨੇ, ਕਿਉਂਕਿ ਫੂਡ ਸਿਕਿਉਰਿਟੀ ਐਕਟ ਆ ਜਿਹੜਾ ਉਹਨੂੰ ਲਾਗੂ ਕੇਂਦਰ ਨੇ ਕਰਨਾ, ਉਹਨੇ ਖਰੀਦਣਾ, ਉਹਨੇ ਸਾਰਾ ਕੁਝ ਕਰਨਾ।
ਹੂੰ ਜੀ। ਜੀ।
ਉਹਨੇ ਬੱਲੀ ਹੁਣ ਤੁਹਾਨੂੰ ਪਤਾ ਵੀ ਮੰਡੀਕਰਨ ਵਾਲਾ ਜਿਹੜਾ ਕਾਨੂੰਨ ਲਿਆਂਦਾ ਗਿਆ, ਜਿਹਦੇ ਬਾਰੇ ਹਾਲੇ ਇੱਕ ਮੱਤ ਤਾਂ ਨਹੀਂ ਬਣ ਰਹੀ ਇਹਨਾਂ 'ਚ, ਉਹ ਉਹ ਇਹਨਾਂ ਦੀ ਗੱਲਬਾਤ ਦਾ ਏਜੰਡਾ ਹੀ ਹੈ ਨਹੀਂ ਉਹ ਮਾਮਲਾ, ਜਿਹਨੂੰ ਦੂਜੀਆਂ ਜਥੇਬੰਦੀਆਂ ਕਹਿੰਦੀਆਂ ਨੇ ਇੱਕ ਨੰਬਰ ਦੀ ਅਹਿਮੀਅਤ ਵਾਲਾ।
ਜੀ, ਜੀ, ਜੀ। ਹੂੰ
ਚਲੋ ਇੰਨਾ ਕੁ ਲਚਕ ਦਿੰਦੀਆਂ ਨੇ, ਚਾਹੇ ਇੱਕ ਤੇ ਰੱਖ ਲਓ, ਦੋ ਤੇ ਰੱਖ ਲਓ, ਇਹ ਦੋਹੇ ਮਸਲੇ ਅਹਿਮ ਨੇ, ਆਪਸ ਦੇ ਵਿੱਚ ਜੁੜੇ ਹੋਏ ਨੇ, ਖੇਤੀ ਦੀ ਮੰਡੀਕਰਨ ਦੀ ਨੀਤੀ ਤੇ ਐਮਐਸਪੀ ਤੇ ਕਾਨੂੰਨ ਦੀ ਗਰੰਟੀ ਦੀ ਨੀਤੀ।
ਹੂੰ ਜੀ ਜੀ।
ਜੇ ਇੱਕ ਪੂਰਾ ਹੋ ਜਾਂਦਾ ਦੂਜਾ ਨਹੀਂ ਪੂਰਾ ਹੁੰਦਾ ਤਾਂ ਗੱਲ ਨਹੀਂ ਬਣਦੀ।
ਜੀ।
ਸੋ ਇਹ ਇਸ ਕਰਕੇ ਉਹ ਉਹਨਾਂ ਤੁਸੀਂ ਜਿੰਨੀਆਂ ਲੋਕ ਸਭਾ ਦੇ ਵਿੱਚ ਖੇਤੀ ਨਾਲ ਸੰਬੰਧਿਤ ਸਵਾਲ ਆਏ ਨੇ, ਜੋ ਕੇਂਦਰ ਸਰਕਾਰ ਨੇ ਉਹਨਾਂ ਦਾ ਜਵਾਬ ਦਿੱਤਾ, ਉਹਨਾਂ ਤੋਂ ਪਤਾ ਲੱਗਦਾ ਨਾ ਵੀ ਕੇਂਦਰ ਸਰਕਾਰ ਦਾ ਰਵੱਈਆ ਕੀ ਆ।
ਜੀ, ਜੀ, ਜੀ।
ਇਹਦੇ ਵਿੱਚ ਹੀ ਫਿਰ ਇਹ ਨਿਕਲਦਾ ਵੀ ਭਾਈ ਵੱਡਾ ਏਕਾ ਉਸਾਰੋ, ਲਚਕ ਦਿਖਾਓ, ਸਾਂਝ ਕਰੀਜੇ ਗੁਣਾ ਕੇ ਵਾਲੀ ਕਰੋ।
ਜੀ
ਘੋਲ ਦੀ ਫਾਰਮਾਂ ਜਿਹੜੀਆਂ ਤੁਸੀਂ ਅਪਣਾਈਆਂ, ਐਡੇ ਮਨੁੱਖੀ ਹੱਕ, ਮੁਲਕ ਦੇ ਸੰਵਿਧਾਨ ਦੇ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ ਤੁਸੀਂ, ਹਾਈਵੇ ਬੰਦ ਕਰ ਰੱਖੀ ਐ ਇੰਨੇ ਚਿਰ ਦੀ।
ਜੀ।
ਅੱਜ ਪੰਧੇਰ ਸਾਹਿਬ ਕਹਿੰਦੇ ਨੇ ਵੀ ਐਡਾ ਨੁਕਸਾਨ ਹੋ ਰਿਹਾ ਸਾਡਾ ਪੰਜਾਬ ਦਾ ਇਹ ਹਾਈਵੇ ਬੰਦ ਕਰਨ ਦੇ ਨਾਲ।
ਹੂੰ ਜੀ।
ਮੈਂ ਕਹਿੰਦਾ ਇਹਨਾਂ ਦਾ ਹੱਕ ਆ, ਪਰ ਉਹਨਾਂ ਨੇ ਤਾਂ ਸਾਬਤ ਕਰਤਾ ਨਾ, ਇਹ ਮੰਨ ਗਏ ਵੀ ਬਿਨਾਂ ਟਰੈਕਟਰਾਂ ਤੋਂ ਜਾਣ ਨੂੰ ਵੀ ਤਿਆਰ ਆ ਅਸੀਂ।
ਅਸੀਂ ਇੱਥੇ ਬੈਠਣ ਨੂੰ ਵੀ ਤਿਆਰ ਆ। ਤੁਸੀਂ ਇਹ ਦੇਖੋ, ਦਿੱਲੀ ਚਾਰੇ ਬਾਰਡਰ ਘੇਰੇ ਹੋਏ ਸੀ ਪਰ ਲਾਂਘਾ ਇੱਕ ਵੀ ਬੰਦ ਨਹੀਂ ਸੀ ਉੱਥੇ ਸੋ ਇਸ ਕਰਕੇ ਇਹ ਹੁਣ ਸਮੂਹਕ ਸਿਆਣਪ ਵੱਡੀ ਸੀ ਨਾ, ਉਹ ਉਸ ਅੰਦੋਲਨ ਨੇ ਸਾਬਤ ਕਰਤਾ ਵੀ ਜਦੋਂ ਸੱਠ ਜਾਂ ਸੌ ਸਿਰ ਜੁੜਦੇ ਸੀ, ਉਹ ਦਿੱਲੀ ਦੇ ਹਰ ਇੱਕ ਪੈਂਤੜੇ ਨੂੰ ਪੁੱਠਾ ਪਾ ਦਿੰਦੇ ਸੀ ਇਹ ਦਿੱਲੀ ਦਾ ਗੱਲਬਾਤ ਦੇ ਪੈਂਤੜੇ 'ਚ ਤਾਂ ਬਹੁਤ ਹੇਠਾਂ ਚੱਲ ਰਹੇ ਨੇ, ਮੁੜ ਕੇ ਜ਼ੀਰੋ ਤੋਂ ਸ਼ੁਰੂ ਕਰ ਲਿਆ।
ਜੀ। ਹੂੰ ਜੀ। ਹੂੰ
ਜਿਹੜੀਆਂ ਗੱਲਾਂ ਤੁਹਾਡੀਆਂ ਇਸ ਜਾਂ ਤਾਂ ਹੋਵੇ ਨਾ ਸਰਕਾਰ ਬਦਲ ਗਈ ਭਾਈ, ਉਹ ਮੋਦੀ ਸਰਕਾਰ ਸੀ, ਹੁਣ ਦੂਜੀ ਸਰਕਾਰ ਆ ਗਈ।
ਜੀ,
ਉਹੀ ਸਰਕਾਰ ਆ ਜਿਹਦੇ ਨਾਲ ਇਹ ਸਾਰੇ ਮਸਲੇ ਦਿੱਲੀ 'ਚ ਵਿਚਾਰੇ ਹੋਏ ਨੇ। ਉਹੀ ਇਹ ਮੰਤਰੀ ਨੇ, ਆਹ ਮੰਤਰੀ ਵੀ ਮੀਟਿੰਗ 'ਚ ਹੁੰਦਾ ਸੀ ਜਿਹਦੇ ਨਾਲ ਚਾਰ ਮੀਟਿੰਗਾਂ ਕੀਤੀਆਂ ਨੇ, ਪੰਜ ਪੰਜਵੀਂ 'ਚ ਫੇਰ ਆ ਗਏ, ਤੁਸੀਂ ਆਪਦਾ ਪੱਖ ਰੱਖੋ, ਆਹ ਸਾਡਾ ਪੱਖ ਸੁਣੋ, ਠੀਕ ਆ ਤੁਹਾਡਾ ਪੱਖ ਅਸੀਂ ਵਿਚਾਰ ਲਾਂਗੇ, ਸਾਡਾ ਪੱਖ ਤੁਸੀਂ ਵਿਚਾਰ ਲਓ।
ਜੀ।
ਮਤਲਬ ਕੀ ਤੁਸੀਂ ਫੋਕਸ ਕਿਤੇ ਕਰ ਰਹੇ ਹੋ?
ਹੂੰ
ਮਤਲਬ ਉਹਨਾਂ ਨੇ ਦੱਸਤਾ ਜੀ ਅਸੀਂ ਕਿਸਾਨਾਂ ਲਈ ਕੀ ਕੀਤਾ, ਮੋਦੀ ਨੇ ਕਿੰਨੇ ਆਹ ਕੀਤਾ, ਇਹਨਾਂ ਨੇ ਆਪਦਾ ਪੱਖ ਦੱਸਤਾ।
ਹੂੰ
ਫਿਰ ਸੱਪ ਲੰਮਾ ਗੋਹ ਚੌੜੀ, ਗੱਲ ਤਾਂ ਉੱਥੇ ਖੜੀ ਆ ਹਾਲੇ, ਕਿਉਂਕਿ ਗੱਲਬਾਤ ਚਾਹੇ ਉਹ ਕਰ ਰਹੇ ਨੇ, ਗੱਲਬਾਤ ਰਾਹੀਂ ਹੀ ਮਸਲਾ ਨਿਬੜਨਾ ਹੁੰਦਾ, ਇਹ 'ਚ ਕੋਈ ਦੋ ਰਾਵਾਂ ਨਹੀਂ।
ਹੂੰ
ਪਰ ਕਿਹਾ ਇਹ ਜਾਂਦਾ ਲੜਾਈ ਦੇ ਫੈਸਲੇ ਜੰਗ ਦੇ ਮੈਦਾਨ 'ਚ ਹੋ ਜਾਂਦੇ ਨੇ, ਉਹਨਾਂ ਨੂੰ ਲਿਖਿਆ ਟੇਬਲ ਤੇ ਜਾਂਦਾ ਜਦੋਂ ਗੱਲਬਾਤ ਹੁੰਦੀ ਆ, ਉਹ ਲਿਖਣ ਲਈ ਗੱਲਬਾਤ ਹੁੰਦੀ ਆ, ਸੰਘਰਸ਼ ਦੇ ਮੈਦਾਨ 'ਚ ਕਲੀਅਰ ਹੋ ਜਾਂਦਾ ਵੀ ਕਿਹੜੀ ਧਿਰ ਦੀ ਗੱਲ ਮੰਨੀ ਜਾਊ, ਕਿੰਨੀ ਕੁ ਮੰਨੀ ਜਾਊ, ਨਹੀਂ ਮੰਨੀ ਜਾਊ।
ਹੂੰ ਜੀ। ਹੂੰ ਜੀ।
ਉਹ ਸੰਘਰਸ਼ ਦੇ ਮੈਦਾਨ 'ਚ ਸੰਦੀਪ ਜੀ ਦਿਖਾਈ ਨਹੀਂ ਦੇ ਰਹੀ।
ਹੂੰ
ਉਹਨਾਂ ਨੂੰ ਵੀ ਸਭ ਵੱਧ ਪਤਾ ਵੀ ਕੀ ਹਾਲਤ ਆ ਜਥੇਬੰਦੀਆਂ ਦੀ, ਕੀ ਹਾਲਤ ਆ ਆਪਸੀ ਇਹਨਾਂ ਦੀ ਸਾਂਝ ਕਿੰਨੀ ਕੁ, ਬਖਰੇਵੇਂ ਕੀ ਨੇ, ਕਿੰਨੀ ਕੁ ਛੇਤੀ ਇਕੱਠੇ ਹੋ ਜਾਣਗੇ, ਕਿਵੇਂ ਹੋ ਜਾਣਗੇ।
ਹੂੰ
ਹੁਣ ਆਪਾਂ ਐਵੇਂ ਕਹੀ ਜਾਈਏ ਵੀ ਸਾਰੀਆਂ ਮੁਲਕ ਦੀਆਂ ਜਥੇਬੰਦੀਆਂ ਸਾਡੇ ਨਾਲ ਨੇ, ਕਿੱਥੇ ਜੀ ਪੰਜਾਬ ਤੋਂ ਬਿਨਾਂ ਕਿੱਥੇ ਹੋ ਰਿਹਾ?
ਹੂੰ ਹੂੰ
ਬਸ ਆਪਾਂ ਕਹੀ ਦਿੰਦੇ ਆ ਨਾ ਵੀ ਤਾਮਿਲਨਾਡੂ ਚ ਅੱਜ ਐ ਹੋ ਗਿਆ ਜੀ, ਕੇਰਲਾ ਚ ਅੱਜ ਐ ਹੋ ਗਿਆ ਜੀ, ਫਲਾਨੀ ਥਾਂ ਤੇ ਅੱਜ ਐ ਹੋ ਗਿਆ ਜੀ, ਉਹ ਸਿੰਬੋਲਿਕ ਹੁੰਦਾ ਜੀ।
ਜੀ। ਹੂੰ ਹੂੰ ਜੀ। ਜੀ।
ਸੋ ਇਸ ਕਰਕੇ ਕਿਸਾਨ ਆਗੂਆਂ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ। ਮਤਲਬ ਇੰਨੀ ਸਮਾਂ ਤੇ ਸ਼ਕਤੀ ਮਤਲਬ ਇਹਨੂੰ ਸਾਰਥਕ ਪਾਸੇ ਲਾਉਣਾ ਠੀਕ ਆ। ਜਿੱਥੇ ਕਈ ਵਾਰ ਹੁੰਦਾ ਵੀ ਪੰਜਾਬੀ ਜਿੱਥੇ ਖੜ ਕੇ ਖੜ ਕੇ ਯਾਰ ਦੇਖੀ ਜਾਊ ਇਹ ਠੀਕ ਆ ਇੱਕ ਅੜਨ ਤੇ ਲੜਨ ਵਾਲੀ ਗੱਲ, ਪਰ ਇੱਥੇ ਸੂਝ ਸਿਆਣਪ ਵਾਲੀ ਵੀ ਗੱਲ ਚਾਹੀਦੀ ਹੈ ਵੀ ਹੁਣ ਅੱਗੇ ਕਿਵੇਂ ਵਧਿਆ ਜਾਵੇ।
ਜੀ, ਜੀ।
ਮੋੜਾ ਤੁਹਾਡੇ ਸਾਹਮਣੇ ਆ ਸੰਦੀਪ ਜੀ, ਐਡਾ ਵੱਡਾ ਫੈਸਲਾ ਵੀ ਰਿੰਗ ਰੋਡ ਤੇ ਮਾਰਚ ਕਰਾਂਗੇ, ਜਦੋਂ ਪਤਾ ਲੱਗ ਗਿਆ ਵੀ ਟਕਰਾਅ ਹੋ ਜੈ ਜੈ ਹੋ ਗਿਆ, ਰੂਟ ਬਦਲ ਲਿਆ।
ਹੂੰ ਜੀ, ਜੀ।
ਇਹ ਇਹ 'ਚ ਕਿਹੜੀ ਬਦਨਾਮੀ ਵਾਲੀ ਗੱਲ ਸੀ? ਜੇ ਇਹ ਲਾਲ ਕਿਲੇ ਤੇ ਨਾ ਜਾਂਦੇ ਮਤਲਬ ਉਹ ਸਾਰੀ ਗੱਲ ਕਿਸੇ ਹੋਰ ਪਾਸੇ ਨੂੰ ਹੋਣੀ ਸੀ।
ਹੂੰ ਹੂੰ
ਚਲੋ ਠੀਕ ਆ, ਵੱਡੀ ਸ਼ਕਤੀ ਸੀ, ਮੁੜ ਕੇ ਕਿਸਾਨ ਕੋਲ ਸੰਭਲ ਗਿਆ।
ਹੂੰ
ਇਹ ਸੋਚਣ ਵਿਚਾਰਨ ਦਾ ਮੌਕਾ। ਇਹ ਜਿਹੜਾ ਆਪਸੀ ਮੁਕਾਬਲੇਬਾਜ਼ੀ ਹੈ ਨਾ, ਇਹ ਤਾਂ ਡੂਬੇਗੀ ਕਿਸ਼ਤੀ ਤੋਂ ਡੂਬੇਗੇ ਸਾਰੇ, ਨਾ ਹਮ ਹੀ ਬਚੇਂਗੇ ਨਾ ਸਾਥੀ ਤੁਮਾਰੇ।
ਹੂੰ ਜੀ।
ਉਹ ਇਹਦਾ ਨੁਕਸਾਨ ਨਾ ਹੋ ਜੇ ਕਿਸਾਨ ਅੰਦੋਲਨ ਨੂੰ ਵੱਡਾ, ਮੈਨੂੰ ਤਾਂ ਇਹ ਫਿਕਰ ਆ, ਕਿਉਂਕਿ ਖੰਡਾ ਬਹੁਤ ਵੱਡਾ ਸੰਦੀਪ ਜੀ। ਅਕਾਲੀਆਂ 'ਚ ਖੰਡਾ ਦੇਖ ਲਓ ਤੁਸੀਂ, ਕਿਸਾਨਾਂ 'ਚ ਖੰਡਾ ਦੇਖ ਲਓ ਤੁਸੀਂ, ਮੁਲਾਜ਼ਮਾਂ 'ਚ ਖੰਡਾ ਦੇਖ ਲਓ ਤੁਸੀਂ, ਕਿਉਂਕਿ ਵਰਤਾਂਤ ਦਾ ਖੰਡਾ, ਸਾਂਝਾ ਵਰਤਾਂਤ ਨਹੀਂ ਸਿਰਜਣ ਦੇਣਾ ਚਾਹੁੰਦੀਆਂ ਜਿਹੜੀਆਂ ਪੰਜਾਬ ਜਾਂ ਸਿੱਖ ਜਾਂ ਕਿਸਾਨ ਵਿਰੋਧੀ ਸ਼ਕਤੀਆਂ ਨੇ।
ਹੂੰ ਜੀ।
ਸਾਂਝਾ ਵਰਤਾਂਤ ਸਿਰਜਣ ਲਈ ਸੰਵਾਦ ਜ਼ਰੂਰੀ ਆ।
ਜੀ।
ਸੰਵਾਦ ਵਾਲੇ ਰਾਹ ਪਵੋ, ਮੈਂ ਤਾਂ ਵਾਰ-ਵਾਰ ਇਹੀ ਗੱਲ ਕਹਿ।
ਜੀ, ਤਾਂ ਇਸ ਸੰਵਾਦ ਦੇ ਵਿੱਚ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕੀਤੇ ਆ ਜੀ, ਅਣਮੁੱਲੇ ਵਿਚਾਰ, ਤੇ ਦੇਖਦੇ ਹਾਂ ਕਿ ਅੱਗੇ ਕਿਸਾਨ ਜਥੇਬੰਦੀਆਂ, ਕਿਸਾਨ ਆਗੂ ਆਪਣੀ ਸੂਝ-ਬੂਝ ਤੋਂ ਕਿੰਨਾ ਕੰਮ ਲੈਂਦੇ ਨੇ ਤੇ ਕੀ ਸਿੱਟਾ ਨਿਕਲਦਾ ਹੈ। ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, ਧੰਨਵਾਦ।